ਮਹਾਰਾਜ ਜੀ ਨੇ ਸੀਨੇ ਨਾਲ ਲਾ ਕੇ ਕਿਹਾ, ਪੁੱਤਰ ਦੇਖ ਕਰਤਾਰ ਦੀ ਖੇਡ, ਪ੍ਰਮਾਤਮਾ ਨੇ ਮਿਹਰ ਕੀਤੀ। ਜਦੋਂ ਮੈਂ ਆਪ ਪੁੱਤਰ ਸੀ ਉਦੋਂ ਮੈਂ ਆਪਣੇ ਹੱਥੀਂ ਪਿਤਾ ਜੀ ਨੂੰ ਤੋਰਿਆ ਤੇ ਉਹਨਾਂ ਦਾ ਸੀਸ ਮੈਂ ਆਪਣੇ ਹੱਥਾਂ 'ਚ ਰੱਖ ਕੇ ਦੇਖਿਆ। ਹੁਣ ਮੈਂ ਅੱਜ ਬਾਪ ਬਣਿਆ, ਆਪਣੇ ਹੱਥੀਂ ਪੁੱਤਰ ਮੈਂ ਤੈਨੂੰ ਤੋਰਨ ਲੱਗਾ। ਕੋਈ ਦੁਨੀਆ 'ਚ ਇਤਿਹਾਸ 'ਚ ਹੈ ਜੀ ਇਹ ਗੱਲ ਕਿ ਪੁੱਤਰ ਗੋਬਿੰਦ ਰਾਏ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੋਰਿਆ? ਤੇ ਯਾਦ ਰੱਖਿਓ, ਅੱਜ ਪਿਤਾ ਦਸ਼ਮੇਸ਼ ਜੀ ਨੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਜੀ ਨੂੰ ਤੋਰਦੇ ਪਏ। ਤੇ ਸ਼ਬਦ ਕਿਹਾ, ਬੇਟਾ ਹਮ ਨੇ ਹੀ ਕਹਾ ਥਾ ਬਾਪ ਕੋ ਜਾਂ ਦੀਜੈ ਧਰਮ ਪਰ, ਲੋਗ ਕਹਤੇ ਹੈਂ ਅਬ ਆਪ ਕੋ ਜਾਂ ਦੀਜੈ ਧਰਮ ਪਰ। ਬਾਬਾ ਅਜੀਤ ਸਿੰਘ ਜੀ ਦੇ ਨਾਲ ਸਿੰਘ ਤੋਰੇ, ਗੜ੍ਹੀ ਦਾ ਦਰਵਾਜ਼ਾ ਸਤਿਗੁਰਾਂ ਨੇ ਆਪ ਖੋਲ੍ਹਿਆ। ਬਾਬਾ ਅਜੀਤ ਸਿੰਘ ਜੀ ਜੈਕਾਰੇ ਛੱਡਦੇ ਹੋਏ ਥੱਲੇ ਮੈਦਾਨ।